ਹੜ੍ਹਾਂ ਤੋਂ ਬਾਅਦ ਘਰਾਂ ਦੇ ਇਸ ਵਕਤ ਬੁਰੇ ਹਾਲ ਹੋ ਚੁੱਕੇ ਨੇ। ਜਿੰਨਾ ਵੀ ਸਮਾਨ ਘਰਾਂ ਦੇ ਵਿੱਚ ਪਿਆ ਸੀ, ਉਹ ਸਾਰਾ ਤਬਾਹ ਹੋ ਚੁੱਕਿਆ ਆ। ਇੱਕ ਐਗਜ਼ਾਮਪਲ ਤੁਹਾਨੂੰ ਦਿਖਾਉਂਦੇ ਆ ਅਸੀਂ ਰਮਦਾਸ ਏਰੀਏ ਦੇ ਪਿੰਡਾਂ ਦੇ ਵਿੱਚ। ਇੱਕ ਵਾਰੀ ਪਾਣੀ ਦੱਸਦੇ ਆ ਵੀ ਲੱਥ ਚੁੱਕਾ ਸੀਗਾ, ਪਰ ਹੁਣ ਫੇਰ ਇੱਕ ਵਾਰ ਤੋਂ ਪਾਣੀ ਫੇਰ ਚੜਿਆ ਆ ਤੇ ਹਾਲਾਤ ਦੇਖੋ ਘਰਾਂ ਦੇ ਕਿ ਇਹ ਦੋ ਦੋ ਤਿੰਨ ਤਿੰਨ ਵਾਰੀ ਪਾਣੀ ਲੱਥਣ ਦਿਆ ਵਾ, ਫੇਰ ਚੜ ਜਾਂਦਾ, ਫੇਰ ਲੱਥਦਾ, ਫੇਰ ਚੜ ਜਾਂਦਾ। ਤੇ ਇਹ ਦੇਖੋ ਵੀ ਬੈੱਡਾਂ ਦਾ ਹਾਲ, ਘਰਾਂ ਦੀਆਂ ਛੱਤਾਂ ਦੇ ਵਿੱਚ ਤਰੇੜਾਂ ਆ ਗਈਆਂ ਨੇ। ਤੇ ਬਾਊ ਜੀ, ਇਹ ਕਿੰਨਾ ਕਿੰਨਾ ਕੁ ਪਹਿਲਾਂ ਪਾਣੀ ਸੀਗਾ, ਹੁਣ ਕਿੰਨਾ ਕਿੰਨਾ ਆ?
ਇਹ ਜੀ ਪਹਿਲਾਂ ਤੇ ਲੱਥ ਗਿਆ ਜਦੋਂ, ਤਾਂ ਹੁਣ ਫਿਰ ਮਤਲਬ 2-2.5 ਫੁੱਟ ਫਿਰ ਚੜ ਗਿਆ। ਹੁਣ ਫਿਰ ਲੱਥਾ ਨਾਲ ਤਾਂ ਫਰਨੀਚਰ ਸਾਰਾ ਖਰਾਬ ਹੋ ਗਿਆ। ਇੱਧਰ ਵੀ ਫਰਨੀਚਰ ਖਰਾਬ ਹੋ ਗਿਆ, ਉੱਧਰ ਕੱਢ ਕੱਢ ਕੇ ਲਾਇਆ, ਸਾਰੀ ਗਾਰ ਗੂਰ ਕੱਢੀ, ਉੱਧਰੋਂ ਫਿਰ ਖਰਾਬ ਹੋ ਗਿਆ ਫਰਨੀਚਰ।
ਤੇ ਇਹ ਵਗੈਰਾ ਸਾਰੇ ਖਰਾਬ ਹੋ ਗਏ ਨੇ?
ਖਰਾਬ ਹੋ ਗਿਆ। ਉਹ ਦੇਖੋ ਇੱਧਰ ਵੀ, ਇੱਧਰ ਵੀ, ਇਹ ਸਾਰੇ ਖਰਾਬ ਹੋ ਗਏ ਨੇ। ਇੱਧਰ ਸੈਟੀਆਂ ਵਗੈਰਾ ਸਭ ਉੱਧਰ ਕੱਢ ਕੇ ਲਾਇਆ ਸਮਾਨ, ਉਹ ਵੀ ਖਰਾਬ ਹੋ ਗਿਆ ਸਾਰਾ ਹੀ। ਮੋਟਰਸਾਈਕਲਾਂ 'ਚ ਪਾਣੀ ਪੈ ਗਿਆ, ਸਲੈਂਸਰਾਂ 'ਚ ਵੀ ਖਰਾਬ ਹੋ ਗਏ ਨੇ। ਤਾਂ ਵੇਖੋ ਇੱਧਰ ਇਨਵੇਟਰ ਖਰਾਬ ਹੋ ਗਏ ਨੇ, ਇਨਵੇਟਰ ਡੁੱਬ ਗਏ ਇੱਧਰ ਅੰਦਰ। ਇਹ ਵੀ ਚੁੱਕ ਕੇ ਰੱਖਿਆ ਵੀ ਖਰਾਬ ਹੋ ਗਿਆ, ਬਾਹਰ ਰੱਖੇ ਸਾਈਡ ਤੇ। ਦੇਖੋ ਜੀ।
ਅੱਛਾ, ਇਹ ਵੀ ਸਾਰਾ ਖਰਾਬ ਹੋ ਗਿਆ।
ਇਹ ਵੀ ਸਾਰੇ ਖਰਾਬ ਹੋ ਗਏ, ਡੁੱਬ ਗਏ ਨਾਲ ਹੀ।
ਤੇ ਉਹ ਛੱਤ ਦੇ ਉੱਤੇ ਤਰੇੜ ਮੈਂ ਦੇਖ ਰਿਹਾ ਵੀ ਉਹ ਵੀ ਆ ਗਈ, ਹੁਣ ਤਾਂ ਖਤਰਾ ਕਿਸੇ ਵਕਤ ਵੀ ਡਿੱਗ ਸਕਦਾ।
ਸਾਹਮਣੇ ਵੇਖੋ ਤਰੇੜਾਂ ਉੱਧਰ ਆ ਗਈਆਂ ਨੇ, ਫਰਸ਼ ਅੰਦਰੋਂ ਬਹਿ ਗਏ ਨੇ ਸਾਰੇ। ਅੰਦਰੋਂ ਪਹਿਲਾਂ ਕੱਢੀ, ਪਾਣੀ ਕੱਢਿਆ ਸੀ, ਅੰਦਰੋਂ ਬਹਿ ਗਏ ਨੇ ਫਰਸ਼, ਕਿੰਨੇ ਕਿੰਨੇ ਬਹਿ ਗਏ ਨੇ। ਪਰਲੀ ਸਾਈਡ ਤੋਂ ਵੀ ਫਰਸ਼ ਸਾਡੇ ਬਹਿ ਗਏ ਨੇ ਸਾਰੇ।
ਅੱਛਾ, ਇਹ ਕਦੀ ਪਾਣੀ ਪਹਿਲਾਂ ਵੀ ਇੱਦਾਂ ਆ ਜਾਂਦਾ ਹੁੰਦਾ ਸੀ ਕਿ ਜਾਂ ਇਹ ਹੁਣ?
ਇਹ ਭਾਜੀ 88 ਦੇ ਮੇਰੇ ਹਿਸਾਬ ਨਾਲ 95 ਦੇ ਲਾਗੇ ਚਾਗੇ ਆਇਆ ਸੀ, ਉਦੋਂ ਛੋਟੇ ਛੋਟੇ ਹੁੰਦੇ ਆ। ਤੇ ਉਸ ਤੋਂ ਬਾਅਦ ਹੁਣ ਅਸੀਂ ਆਪਣੀ ਹੋਸ਼ ਸੰਭਾਲੀ ਤੇ ਫੇਰ ਆਇਆ ਜਿਹੜਾ ਡਬਲ ਆਇਆ ਜੀ ਇਹ।
88 ਤੋਂ ਵੀ ਡਬਲ ਆਇਆ।
ਬਹੁਤ ਡਬਲ ਆ। ਤੁਸੀਂ ਜਿਹੜੀ ਆ 30-35 ਫੁੱਟ ਆ ਮਤਲਬ ਨੀਵੀਂ, ਉਸ ਤੋਂ ਉੱਪਰ 2 ਫੁੱਟ ਚੜ੍ਹ ਕੇ ਤੇ ਫੇਰ ਤੁਸੀਂ ਟੁੱਟੀਆਂ ਆਪਣੀਆਂ ਆਪਣੀਆਂ। ਹਾਂਜੀ।
ਤੇ ਇਹ ਹੁਣ ਫਿਰ ਤਾਂ ਮੈਨੂੰ ਲੱਗਦਾ ਵੀ ਆਹ ਤੇ ਖਤਰਾ ਬਣ ਗਿਆ ਜੀ, ਹੁਣ ਤੇ ਪਤਾ ਨਹੀਂ ਕਿਹੜੇ ਵੇਲੇ ਛੱਤ।
ਪਰਲੇ ਬੰਨੇ ਵੀ ਫਟੀ ਹੈ ਸਾਰੀ, ਇਧਰੋਂ ਵੀ ਸਾਰਾ ਸਿਸਟਮ ਖਰਾਬ ਹੋਇਆ।
ਇਹ ਬੈੱਡ ਤਾਂ ਹੁਣ ਮੈਨੂੰ ਲੱਗਦਾ ਵੀ ਇਹ ਕਿਸੇ ਕੰਮ ਨਹੀਂ।
ਇਹ ਸਾਰੇ ਖਰਾਬ ਹੋ ਗਏ ਆ। ਆਹ ਵੀ ਖਰਾਬ, ਇੱਧਰ ਪਿਆ, ਇਹ ਵੀ ਖਰਾਬ ਹੋ ਗਿਆ, ਪਰਲੀ ਸਾਈਡ ਤੇ ਪਿਆ, ਉਹ ਵੀ ਸਾਰਾ ਖਰਾਬ ਹੋ ਗਿਆ ਜੀ। ਬੜੀ ਮੁਸ਼ਕਲਾਂ ਨਾਲ ਤੁਹਾਨੂੰ ਪਤਾ ਮਿਹਨਤ ਮਜ਼ਦੂਰੀ ਕਰਕੇ ਬਣਾਈਦਾ ਸਿਸਟਮ।
ਕੰਮ ਕੀ ਕਰਦੇ ਹੋ ਤੁਸੀਂ ਉਦਾਂ?
ਕੰਮ ਮਿਹਨਤ ਮਜ਼ਦੂਰੀ ਹੈ ਜੀ, ਇਹ ਦੁਕਾਨਾਂ ਮਾੜੀ ਮੋਟੀ ਹੈ ਕਰਿਆਨੇ ਦੀ, ਤੇ ਉਹ ਇਸ ਤਰ੍ਹਾਂ ਹੀ ਤੁਹਾਨੂੰ ਪਤਾ ਪਿੰਡਾਂ 'ਚ ਕਿੰਨਾ ਕੁ ਕੰਮ ਹੁੰਦਾ।
ਵੇਖ ਲਓ ਕਿੰਨੀ ਮਿਹਨਤ ਕਰਕੇ ਕਿੰਨੇ ਸਾਲ ਲੱਗ ਜਾਂਦੇ ਬਣਾਉਣ ਲੱਗਿਆ ਤੇ ਇੱਕ ਝਟਕੇ।
ਜੀ, ਸਾਰੀ ਉਮਰ ਹੀ ਲੰਘ ਗਈ, ਸਮਝੋ ਤੁਸੀਂ ਮਤਲਬ 35-40 ਸਾਲ ਸਾਡੀ ਉਮਰ ਹੋ ਗਈ ਹੈ। ਤੇ ਵੇਖ ਲਓ ਤੁਸੀਂ ਉਦੋਂ ਦਾ ਕਰਨ ਦੇ ਕੁਛ, ਕਦੀ ਕੁਛ ਬਣਾ ਲਓ, ਕਦੀ ਕੁਛ ਬਣਾ ਲਓ, ਤੇ ਇੱਕ ਝਟਕੇ ਦੇ ਵਿੱਚ ਹੀ ਸਾਰਾ ਸਿਸਟਮ ਖਰਾਬ ਹੋ ਗਿਆ। ਵੇਖੋ ਤੁਹਾਡਾ।
ਬੱਚੇ ਕਿੰਨੇ ਜੀ ਤੁਹਾਡੇ?
ਬੱਚੇ ਜੀ ਇੱਕ ਗੁੜੀਆ, ਕਾਕਾ ਇੱਕ ਜੀ। ਹਾਂਜੀ, ਇਹ ਫਾਦਰ ਸਾਹਿਬ ਨੇ ਪਹਿਲੇ ਅਟੈਕ ਹੋਇਆ ਇਹਨਾਂ ਨੂੰ ਪੈਰਾਲਾਈਸਿਸ ਦਾ, ਤੇ ਇਹ ਵੀ ਦਵਾਈ ਦਾਰੂ ਚੱਲਦਾ ਜੀ ਇਹਨਾਂ ਦਾ ਵੀ, ਬੜਾ ਮੁਸ਼ਕਲ ਆ ਸਿਸਟਮ। ਤੇ ਵੇਖ ਲਓ ਕਿੱਦਾਂ ਹਾਲਾਤ, ਤੁਹਾਨੂੰ ਪਤਾ ਹੀ।
ਭਾਈ ਹੋ ਸਕਦੀ ਹੈ ਕਿ ਇਹ ਤਾਂ ਹੁਣ ਜਿੱਦਾਂ ਉਮਰ ਲਾ ਕੇ ਤੁਸੀਂ
ਸਾਰਾ ਹੀ ਆ ਜੀ, ਜੇ ਕੁਛ ਕਰਨ ਤੇ ਆਮ ਬੰਦੇ ਦਾ ਤਾਂ ਕੰਮ ਹੀ ਨਹੀਂ। ਵੇਖੋ ਦੀ ਸਾਰੀ ਜਿਹਦੀ ਉਮਰ ਹੀ ਸਾਰੀ ਲੰਘ ਗਈ ਹੈ ਬਣਾਉਣ 'ਚ। ਤੇ ਤੇ
ਤੁਸੀਂ ਇੱਥੇ ਸ਼ੁਰੂ ਤੋਂ ਇੱਥੇ ਰਹਿੰਦੇ ਬਾਬਾ ਜੀ?
ਸ਼ੁਰੂ ਤੋਂ ਹੀ ਬੜਾ ਡੂੰਘਾ ਪਾਣੀ, ਮਿੱਟੀ ਪਾ ਪਾ 10 10 ਪਾਈ ਮਿੱਟੀ, ਫੇਰ ਵੀ ਨਹੀਂ ਆ ਗਿਆ। ਤੇ ਬਾਅਦ ਤੋਂ ਪਾਣੀ ਵਿੱਚ ਹੁਣ ਚੜ੍ਹ ਕੇ ਮੁੜ ਮੁੜ ਕੇ ਚੜ੍ਹ ਕੇ ਪਾਣੀ ਇੱਧਰ ਨੂੰ ਸ਼ਾਇਦ ਆ ਗਿਆ। ਬੜੇ ਮੁਸ਼ਕਲ ਬਣਾਇਆ, ਬੜੇ ਔਖੇ ਤੰਗ ਹੋ ਕੇ ਬਣਾਇਆ ਕੰਮ ਇਹ ਜਿਹਾ ਤਾਂ ਸਾਰਾ ਕੰਮ
ਬਣਾਉਣ ਲੱਗਿਆ ਦੇਖ ਲਓ ਸਾਰੀ ਉਮਰ ਲੰਘ ਜਾਂਦੀ ਆ ਤੇ ਇੱਕੋ ਝਟਕੇ 'ਚ ਹੀ ਸਾਰਾ ਕੁਝ।
ਲੰਘ ਗਈ ਹੈਗੀ।
ਇਹ ਦੇਖ ਲਓ ਹਾਲਾਤ ਨੇ, ਬਣਾਉਣ ਲੱਗਿਆ ਵਾਕਈ ਸਾਰੀ ਉਮਰ ਲੱਗ ਜਾਂਦੀ ਬੰਦੇ ਦੇ ਜਦੋਂ ਬਣਾਉਣੀ ਹੁੰਦੀ ਚੀਜ਼, ਤੇ ਜਦੋਂ ਤਬਾਹ ਹੁੰਦੀ ਆ ਉਦੋਂ ਫਿਰ ਇੱਕ ਝਟਕੇ ਦੇ ਵਿੱਚ ਹੀ ਸਾਰਾ ਕੁਝ ਤਹਿਸ ਨਹਿਸ ਹੋ ਜਾਂਦਾ। ਬਾਬਾ ਜੀ ਦੀ ਸਾਰੀ ਉਮਰ ਲੰਘ ਗਈ ਹੈ ਬਣਾਉਂਦਿਆਂ ਨੂੰ। ਤੇ ਬਾਬਾ ਜੀ ਕਦੀ ਇਦਾਂ ਇਹ ਤੋਂ ਪਹਿਲਾਂ ਕਦੀ ਪਾਣੀ ਦੇਖੇ ਸੀ ਇਦਾਂ?
88 ਵੇਖਿਆ, 88।
88 'ਚ। ਤਾਂ ਕੋਈ ਨਾ ਭਾਵੁਕ ਨਾ ਹੋਵੋ ਤੁਸੀਂ, ਕੋਈ ਗੱਲ ਨਹੀਂ, ਫਿਰ ਵੀ ਰਲ ਮਿਲ ਕੇ ਤੁਸੀਂ ਫਿਰ ਹੰਬਲਾ ਮਾਰੋ, ਕਿਉਂਕਿ ਪਰ ਸਰਕਾਰਾਂ ਸਰਕੂਰਾਂ ਤੇ ਤੱਕ ਯਕੀਨ ਨਾ ਰੱਖਿਓ। ਤੇ ਇਹ ਤਾਂ ਹੁਣ ਰਹਿਣ ਲੱਗਿਆ ਵੀ ਡਰ ਆਊਗਾ ਵਿੱਚ ਤਰੇੜਾਂ।
ਬਾਅਦ ਅੱਗੇ ਗੜਿਆ ਠੇਠ ਲੱਗਾ, ਉਹ ਡਿੱਗਣ ਡਿਆ ਵੀ ਵੇਖੇ ਜਾ ਕੇ ਉਧਰ ਆ ਆ ਤਕਾ ਅੰਦਰ ਵੇਖ ਵੇਖ, ਇਸ ਤਰ੍ਹਾਂ ਬੜਾ ਬੁਰਾ ਹਾਲ ਹੈ।
ਉਧਰ ਤਰੇੜਾਂ ਆਈਆਂ ਪਰਲੀ ਸਾਈਡ ਤੇ।
ਸਾਰੇ ਪਾਸੇ ਹੀ ਤਰੇੜਾਂ ਤਰੇੜਾਂ ਹੋ ਗਈਆਂ। ਤੇ ਇਹ ਤੁਹਾਡੇ ਪਿੰਡ 'ਚ ਡਿੱਗੇ ਵੀ ਬਹੁਤ ਨੇ ਘਰ ਉੱਦਾਂ, ਹਨਾ? ਹਾਂ, ਆਹ ਦਰਵਾਜ਼ੇ ਦੇਖੋ ਵੀ ਇਹ ਬੁਰੇ ਹਾਲ ਹੋ ਗਏ। ਤਾਂ ਆਹ ਦੇਖੋ ਹਾਲਾਤ ਬਹੁਤ ਜ਼ਿਆਦਾ ਬੁਰੇ ਨੇ। ਆ ਮੋਟਰਸਾਈਕਲ ਖੜਾ, ਮੋਟਰਸਾਈਕਲ ਦੇ ਵੀ ਟਾਇਰ ਡੁੱਬੇ ਪਏ ਨੇ, ਸਾਰੇ ਪਾਸੇ ਪਾਣੀ ਪਾਣੀ ਹੋ ਗਿਆ, ਸਾਰੀਆਂ ਤਰੇੜਾਂ ਆ ਗਈਆਂ। ਹਾਂ।
ਇੱਧਰ ਵੀ ਸਭ ਤਰੇੜਾਂ ਲੱਗ ਗਈਆਂ, ਬਹੁਤ ਬੁਰਾ ਹਾਲ ਹੈ, ਬਹੁਤ ਜ਼ਿਆਦਾ। ਤੇ ਸਾਰਾ ਦਿਨ ਕੰਮ ਹੀ ਖਰਾਬ ਹੋ ਗਿਆ ਸਾਰਾ ਕਿ ਸਾਰਾ ਤਗੜਿਆ ਹੋਇਆ ਸਭ ਨਹੀਂ
ਲੈਂਟਰ ਦੀ ਡਿੱਗਣ ਡੀਆਂ ਉੱਪਰੋਂ।
ਲੈਂਟਰ ਦੀਆਂ ਉਹ ਸਿੱਲਾਂ ਜਿਹੀਆਂ ਡਿੱਗੀ ਜਾਂਦੀਆਂ।
ਉਹ ਨਿਕਲੀਆਂ ਨਿਕਲੀਆਂ, ਬੁਰਾ ਹਾਲ ਹੈ ਬਹੁਤ ਜ਼ਿਆਦਾ, ਥੋੜਾ ਨਹੀਂ, ਬਹੁਤ ਥਕੇ ਹੋਏ ਆ ਬਹੁਤ ਜ਼ਿਆਦਾ।
ਠੀਕ ਹੈ ਬਾਬਾ ਜੀ। ਤਾਂ ਇਹ ਬਾਬਾ ਜੀ
ਸਾਰੀ ਉਮਰ ਲੰਘ ਗਈ ਸਾਡੀ, ਸਾਰੀ ਉਮਰ ਲੰਘ ਗਈ ਬਣਾਉਂਦਿਆਂ, ਸਾਰੀ ਉਮਰ ਲੰਘ ਗਈ, ਸਾਰੀ ਉਮਰ, ਤੇ ਬੁਰਾ ਹਾਲ ਹੁਣ ਤੇ ਬਹੁਤ ਜ਼ਿਆਦਾ।
ਤਾਂ ਸਾਰੀ ਉਮਰ ਬਾਬਾ ਜੀ ਕਹਿੰਦੇ ਨੇ ਵੀ ਲੰਘ ਗਈ ਆ, ਪਰ ਜਦੋਂ ਪਾਣੀ ਆਇਆ ਤੇ ਇੱਕੋ ਝਟਕੇ ਦੇ ਵਿੱਚ ਤਹਿਸ ਨਹਿਸ ਹੋ ਗਿਆ। ਹੁਣ ਇਹ ਹਾਲਾਤ ਜਿਹੜੇ ਆ ਪਹਿਲਾਂ ਵਰਗੇ ਨਹੀਂ ਰਹਿਣੇ, ਕਿਉਂਕਿ ਜਿਹੜੇ ਇਹ ਘਰਾਂ ਦੇ ਵਿੱਚ ਤਰੇੜਾਂ ਆ ਗਈਆਂ ਨੇ, ਲੈਂਟਰਾਂ ਦੇ ਵਿੱਚ ਤਰੇੜਾਂ ਆ ਗਈਆਂ ਨੇ, ਇਹ ਹੁਣ ਭਰੀਆਂ ਨਹੀਂ ਜਾਣੀਆਂ। ਦਰਵਾਜ਼ੇ ਨਾਲੋਂ ਉਖੜ ਗਏ ਨੇ, ਪੂਰੀ ਤਰ੍ਹਾਂ ਕੰਧਾਂ ਦੇ ਵਿੱਚ ਤਰੇੜਾਂ ਆ ਗਈਆਂ। ਤੇ ਇਹ ਹਾਲਾਤ ਜਿਹੜੇ ਨੇ ਰਮਦਾਸ ਏਰੀਏ ਦੇ ਪਿੰਡਾਂ ਦੇ ਵਿੱਚ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਪਿੰਡ ਮਾਛੀਵਾੜਾ,
ਮਾਛੀ ਵਾਲਾ, ਮਾਛੀ ਵਾਲਾ।
ਮਾਛੀ ਵਾਲਾ।
ਮਾਛੀਵਾੜਾ। ਹਾਂ
ਇੱਕ ਤਰਪਾਲ ਦੇ ਬਣਾ ਲੈ ਕੇ, ਤਰਪਾਲ ਦੇ ਮੈਨੂੰ ਇੱਕ
ਹਾਂ
ਚੱਲ ਲੈ ਲੈਣੇ, ਕੋਈ ਨਹੀਂ, ਲੈ
ਨਹੀਂ, ਤਰਪਾਲ ਦੇ,
ਹਾਂ,
ਲੈਣੇ ਤਰਪਾਲ।
ਤਰਪਾਲ ਦੇ।
ਕੋਈ ਗੱਲ ਨਹੀਂ, ਲੈ ਲਓ ਜੀ, ਲੈ ਲਓ ਤੁਸੀਂ ਤਰਪਾਲਾਂ ਲੈ ਲਓ। ਤਾਂ ਸੇਵਾ ਵੀ ਬਹੁਤ ਕਰ ਰਹੇ ਨੇ ਲੋਕ, ਪਰ ਇੱਥੇ ਇਹ ਹਾਲਾਤ ਜਿਹੜੇ ਨੇ ਇਹ ਹੁਣ ਭਰਪਾਈ ਇਹਨਾਂ ਦੀ ਕਦੀ ਵੀ ਨਹੀਂ ਹੋ ਸਕਦੀ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi. ਹੜ੍ਹਾਂ ਨੇ ਵਸਦੇ ਘਰਾਂ ਨੂੰ ਪੂਰੀ ਤਰ੍ਹਾਂ ਉਜਾੜ ਕੇ ਰੱਖ ਦਿੱਤਾ ਆ। ਅਸੀਂ ਇਸ ਵੇਲੇ ਜ਼ਿਲ੍ਹਾ ਅੰਮ੍ਰਿਤਸਰ ਮਾਛੀਆਣਾ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਦੇਖੋ ਵੀ ਚੰਗੇ ਭਲੇ ਘਰ ਨੂੰ ਮੀਂਹ ਨੇ ਐਡੀ ਢਾਹ ਲਾਈ ਹੈ ਵੀ ਇਹ ਹੁਣ ਘਰ ਐਂ ਲੱਗਦਾ ਵੀ ਜਿਵੇਂ ਸਦੀਆਂ ਤੋਂ ਇਸ ਘਰ ਦੇ ਵਿੱਚ ਕੋਈ ਰਹਿੰਦਾ ਨਹੀਂ ਹੈ। ਕੰਧਾਂ ਕੁੰਧਾਂ ਸਾਰੀਆਂ ਉਖੜ ਗਈਆਂ ਨੇ ਤੇ ਜਿਹੜੇ ਇਹ ਘਰ ਦੇ ਵਿੱਚ ਦੋ ਕਮਰੇ ਦੱਸਦੇ ਆ ਤੇ ਦੋਵੇਂ ਕਮਰੇ ਇਸ ਤਰੀਕੇ ਨਾਲ ਤਬਾਹ ਹੋਏ ਆ ਕਿ ਇਹ ਘਰ ਦਾ ਹੁਣ ਐਂ ਲੱਗਦਾ ਵੀ ਜਿਵੇਂ ਪਤਾ ਹੀ ਨਹੀਂ ਕਿੰਨੇ ਸਦੀਆਂ ਤੋਂ ਇੱਥੇ ਇਹ ਕੋਈ ਵੀ ਨਹੀਂ ਰਹਿ ਰਿਹਾ। ਤੇ ਦੇਖੋ ਵੀ ਇਹ ਹਾਲਾਤ ਨੇ। ਬੀਜੀ ਸਾਡੇ ਨਾਲ ਨੇ ਜਿਨ੍ਹਾਂ ਦਾ ਇਹ ਘਰ ਆ। ਬੀਜੀ, ਇਹ ਕੀ ਸੀਗਾ ਜੀ ਇੱਥੇ? ਇਹ ਕਮਰਾ ਸਾਨੂੰ ਲੱਗਦਾ ਉਹ
ਹਾਂਜੀ, ਆਹ ਨਾਲ ਇਹ ਰਸੋਈ ਸੀ ਤੇ ਇੱਥੇ ਇੱਕ ਕਮਰਾ, ਇੱਕ ਆਹ ਕਮਰਾ ਸੀ, ਟੁੱਟ ਗਿਆ ਸਾਰਾ ਇਹ।
ਇਹ ਵੀ ਕਮਰਾ ਸੀਗਾ ਇੱਥੇ?
ਹਾਂ ਹਾਂਜੀ, ਇਹ ਵੀ ਕਮਰਾ ਸੀ, ਉਹ ਵੀ ਉਹ ਰਸੋਈ ਸੀ।
ਅੱਛਾ,
ਤੇ ਇੱਧਰ ਸਾਡੀ ਕੰਧ ਸੀ, ਆ ਉਹ ਉੱਥੋਂ ਸਿੱਧਾ ਕੰਧ ਸੀ ਸਾਰੀ ਡਿੱਗ ਗਈ ਹੈ।
ਉਹ ਸਾਰੀ ਕੰਧ ਉੱਥੋਂ ਤੱਕ ਸੀਗੀ? ਹਾਂ, ਉਹ ਕੰਧ ਉੱਥੋਂ ਨਜ਼ਰ ਆਉਂਦੀ ਹੈ।
ਹਾਂਜੀ।
ਸਾਰਾ ਟੁੱਟ ਗਿਆ ਜੀ?
ਹਾਂਜੀ, ਸਾਰਾ ਟੁੱਟ ਗਿਆ। ਮੇਰਾ ਤੇ ਭਾਜੀ ਬੰਦਾ ਵੀ ਨਹੀਂ ਸਿਰ ਤੇ ਹੈਗਾ।
ਅੱਛਾ, ਤੇ ਤੁਸੀਂ ਕੌਣ ਕੌਣ ਰਹਿੰਦੇ ਹੋ ਤੁਸੀਂ?
ਹਾਂਜੀ। ਇਹ ਮੇਰੇ ਦੋ ਬੱਚੇ ਨੇ। ਹਾਂਜੀ, ਤੇ ਮਤਲਬ ਗੁੜੀਆ ਵਿਆਹੀ ਆ ਤੇ ਦੋ ਮੁੰਡੇ ਨੇ ਤੇ ਬੰਦਾ ਨਹੀਂ ਮੇਰਾ ਹੈਗਾ।
ਅੱਛਾ, ਚਲੋ ਆਓ ਤੁਸੀਂ ਆਪਣਾ ਸਾਨੂੰ ਦਿਖਾਓ ਸਾਰਾ ਕੁਝ ਵੀ ਕੀ ਕੁਝ ਨੁਕਸਾਨ ਹੋਇਆ। ਬੜੇ ਦਾਨੀ ਸੱਜਣ ਵੀ ਨੇ ਜਿਹੜੇ ਹੈਲਪ ਕਰਨਗੇ। ਗੁਲਸ਼ਨ, ਉਹ ਦਿਖਾਓ ਅੰਦਰ ਤਰੇੜਾਂ ਕਿੰਨੇ ਜ਼ਬਰਦਸਤ ਤਰੀਕੇ ਨਾਲ ਆਈਆਂ ਨੇ। ਇਹ ਹੁਣ ਡਿੱਗਣ ਵਾਲਾ ਹੀ ਰਹਿ ਗਿਆ ਇਹ ਸਟਰਕਚਰ ਹੁਣ ਜਿਹੜਾ ਤੁਸੀਂ।
ਆਹ ਬਾਲਿਆਂ ਵਾਲਾ ਹੀ, ਨਾਲੇ ਸਾਡੇ ਕੋਠੇ ਬਾਲਿਆਂ ਵਾਲੇ ਸੀ।
ਅੱਛਾ, ਤੇ ਇਹ ਇੱਥੇ ਤੁਸੀਂ ਬੈੱਡ ਬੁੱਡ ਲਾਇਆ ਸੀ?
ਹਾਂਜੀ। ਹਾਂਜੀ, ਉਹ ਫਿਰ ਅਸੀਂ ਫਟਾਫਟ ਚੁੱਕ ਕੇ ਅਸੀਂ ਕਿਸੇ ਦੇ ਘਰ ਲੈ ਉਹ ਸਮਾਨ ਰੱਖਿਆ ਆ।
ਅੱਛਾ, ਇੱਕ ਇਹ ਕਮਰਾ ਸੀਗਾ ਤੇ ਇੱਕ ਇਹਦੇ ਨਾਲ ਆਹ ਵਾਲਾ ਸੀਗਾ।
ਹਾਂਜੀ। ਇੱਕ ਆਹ ਕਮਰਾ ਸੀ। ਹਾਂਜੀ।
ਇਹ ਤਾਂ ਲੱਗਦਾ ਹੀ ਨਹੀਂ ਇੱਥੇ ਕਮਰਾ ਹੁੰਦਾ ਸੀ ਕੋਈ।
ਹਾਂਜੀ, ਆਹ ਪਿੱਛੇ ਸਾਰਾ ਉਹ ਹੋ ਗਿਆ ਨਾ, ਟੁੱਟ ਪਰਾਂ ਰੁੜ ਗਈ ਸਾਰੀ। ਹਾਂਜੀ।
ਤੇ ਇਹਦੇ ਵਿੱਚ ਹੋਰ ਕਿਹੜਾ ਕਿਹੜਾ ਸਮਾਨ ਤੁਹਾਡਾ ਖਰਾਬ ਹੋ ਗਿਆ ਜੀ?
ਹੋਰ ਭਾਜੀ ਫਿਰ ਜਦੋਂ ਵੀ ਮਤਲਬ ਸਾਰੇ ਭਾਂਡੇ ਭੁੰਡੇ ਚੁੱਕ ਕੇ ਅਸੀਂ ਫਿਰ ਉੱਧਰ ਲੈ ਗਏ ਨਾ, ਕਿਸੇ ਦੇ ਘਰ ਰੱਖ ਲਿਆ। ਫਿਰ ਅਸੀਂ ਵੀ ਇੱਦਾਂ ਹੀ ਡਰਦੇ ਮਾਰੇ ਫਿਰ ਅਸੀਂ ਵੀ ਸਾਰਾ ਸਮਾਨ ਵੀ ਜੋ ਵੀ ਕੱਪੜਾ ਲੀੜਾ ਸੀ ਤੇ ਅਸੀਂ ਫਿਰ ਵੀ ਕਿਸੇ ਦੇ ਘਰ ਰੱਖ ਲਿਆ।
ਕੰਮ ਕੀ ਕਰਦੇ ਆ ਤੁਸੀਂ ਉੱਦਾਂ ਬੱਚੇ?
ਕੰਮ ਮਜ਼ਦੂਰੀ ਕਰਦੇ ਆ ਭਾਜੀ, ਇੱਦਾਂ ਹੀ ਦਿਹਾੜੀ ਧੱਪਾ ਹੀ ਕਰਦੇ ਆ, ਹੋਰ ਤੇ ਸਾਡੀ ਕੋਈ ਨੌਕਰੀ ਨੂਕਰੀ ਨਹੀਂ ਹੈਗੀ, ਬਸ ਇੱਦਾਂ ਹੀ ਆ।
ਬਸ ਆਹੀ ਜਿਹੜੀ ਤੁਸੀਂ ਇੱਥੋਂ ਚਾਰ ਦੀਵਾਰੀ ਕੀਤੀ ਸੀਗੀ, ਆਹ ਦੋ ਕਮਰੇ ਸੀਗੇ, ਇੱਕ ਇੱਥੇ ਸੀਗਾ।
ਹਾਂ, ਸਾਰੀ ਉਹ ਕੀਤੀ ਸੀ ਚਾਰ ਦੀਵਾਰੀ, ਉਹ ਉੱਥੋਂ ਸਿੱਧਾ ਹੀ ਸਾਰੀ ਉਹ ਪਰਲੇ ਪਾਸੇ ਡਿੱਗ ਗਈ ਹੈ।
ਅੱਛਾ, ਆ ਇੱਥੋਂ ਕੀਤੀ ਹੋਊਗੀ ਚਾਰ ਦੀਵਾਰੀ ਐਨ।
ਹਾਂਜੀ। ਹਾਂਜੀ, ਉਹ ਸਾਡਾ ਨਲਕਾ ਆ, ਉਹ ਸਾਡਾ ਇੱਧਰ ਲੈਟਰਨ ਬਾਥਰੂਮ ਹੀ।
ਉਹ ਬਾਥਰੂਮ ਹੈ। ਇਹ ਪਾਣੀ ਕਿੰਨਾ ਕਿੰਨਾ ਫਿਰ ਕੇ ਗਿਆ ਜੀ ਇੱਥੇ?
ਬਹੁਤ ਪਾਣੀ ਇੰਨਾ ਇੰਨਾ ਨਾ ਹੋ ਗਿਆ ਸੀ ਪਾਣੀ।
6-6 ਫੁੱਟ।
ਹਾਂਜੀ।
6-6 ਫੁੱਟ। ਇਹ ਇੰਨਾ ਹੀ ਉੱਚਾ ਸੀਗਾ ਕਿ ਜਾਂ ਇਹ ਹੁਣ ਇਹ ਜਿਹੜੀ ਗਾਰ ਚੜੀ ਆ?
ਨਹੀਂ, ਇਹ ਉਹਦੇ ਨਾਲ ਗਾਰਨਾ ਹੋਇਆ ਏ ਇੰਨਾ।
ਥੱਲੇ ਫਰਸ਼ ਪੱਕੇ ਆ?
ਨਾ ਨਾ, ਪੱਕਾ ਨਹੀਂ, ਕੱਚਾ ਹੀ, ਐਵੇਂ ਝੂਠ ਮਾਰੀਏ।
ਅੱਛਾ, ਥੱਲੇ ਵੀ ਕੱਚਾ ਸੀ, ਆ ਹੁਣ ਗਾਰ ਚੜ ਗਈ ਉੱਤੇ।
ਹਾਂਜੀ, ਗਾਰ ਚੜ ਗਈ ਹੈ, ਆਹ ਥੱਲੋਂ ਵੀ ਕੱਚਾ ਸੀ ਆ ਵੀ। ਹਾਂਜੀ।
ਤੇ ਬੱਚੇ ਕੀ ਕਰਦੇ ਨੇ ਤੁਹਾਡੇ?
ਬੱਚੇ ਆਹੀ ਭਾਜੀ ਦਿਹਾੜੀ ਕਰਦੇ ਆ।
ਬੱਚੇ ਵੀ ਦਿਹਾੜੀ ਕਰਦੇ।
ਹਾਂਜੀ।
ਤੇ ਤੁਹਾਡੇ ਪਤੀ ਹੈ ਨਹੀਂ ਗੇ ਤੁਹਾਡੇ?
ਪਤੀ ਹੈ ਨਹੀਂ ਆ।
ਤੇ ਫਿਰ ਐਂ ਹੀ ਆ ਬਸ ਵੀ ਘਰ ਦਾ ਗੁਜ਼ਾਰਾ ਦਿਹਾੜੀ ਦੂੜੀ ਲਾ ਕੇ ਚੱਲਦਾ।
ਹਾਂ, ਇੱਦਾਂ ਹੀ।
ਤੇ ਹੁਣ ਤਾਂ ਤੁਸੀਂ ਇੱਥੇ ਰਹਿ ਨਹੀਂ ਸਕਦੇ, ਤੁਸੀਂ ਕਿੱਥੇ ਰਹਿੰਦੇ ਪਏ ਹੋ ਫਿਰ ਹੁਣ?
ਹਾਂਜੀ।
ਹੁਣ ਕਿੱਥੇ ਰਹਿੰਦੇ ਪਏ ਤੁਸੀਂ?
ਹੁਣ ਅਸੀਂ ਭਾਜੀ ਆ ਕਿਸੇ ਦੇ ਘਰ ਹੀ ਰਹਿਣ ਰੂਹਣ ਡੇ।
ਕਿਸੇ ਦੇ ਘਰੇ?
ਹਾਂਜੀ, ਕਿਸੇ ਦੇ ਘਰ ਸਮਾਨ ਟਕਾਇਆ। ਹਾਂਜੀ।
ਕੋਈ ਆਇਆ ਤੁਹਾਨੂੰ ਕੋਈ ਕਹਿਣ ਵੀ ਜਾਂ ਕੋਈ ਦਾ ਸਾਰ ਪੁੱਛਣ ਆਇਆ ਤੁਹਾਡੀ ਕਿ ਵੀ ਅਸੀਂ?
ਨਹੀਂ ਨਹੀਂ, ਹਜੇ ਨਹੀਂ ਕਿਸੇ ਨੇ ਵੀ ਪੁੱਛੀ ਵੀ ਸਾਰ ਸੂਰ।
ਹਾਂਜੀ।
ਤੁਹਾਡਾ ਕੀ ਨਾਮ ਆ ਜੀ ਪੂਰਾ?
ਮੇਰਾ ਨਾਮ ਜੀ ਪਰਮਜੀਤ ਹੈ।
ਪਰਮਜੀਤ ਹੈ। ਤੁਹਾਡੇ ਕੋਲ ਕੋਈ ਮੋਬਾਈਲ ਨੰਬਰ ਹੈਗਾ ਤੁਹਾਡਾ ਕੋਈ ਆਪਣਾ, ਕੋਈ ਜਿਹੜਾ ਚੇਤਾ ਹੋਵੇ ਤੁਹਾਨੂੰ?
ਮੰਗੇ ਦੱਸੀ ਮੋਬਾਇਲ ਨੰਬਰ ਕਾਕੇ ਦਾ।
ਬੇਟੇ ਦਾ ਕੋਈ ਦੱਸ ਦਿਓ ਤੁਸੀਂ, ਚੇਤਾ ਨਹੀਂ?
ਨਹੀਂ ਭਾਜੀ, ਸਾਡੇ ਕੋਲ ਤੇ ਅਸੀਂ ਅਨਪੜ੍ਹ ਹੈਗੇ ਆ ਤੇ ਇੰਨਾ ਨਹੀਂ ਜਾਣਕਾਰੀ। ਮੰਗਾ, ਤੇਰੇ ਕੋਲ ਹੈ ਨੰਬਰ ਕਾਕੇ ਦਾ?
ਚਲੋ ਕੋਈ ਗੱਲ ਨਹੀਂ, ਜੇ ਮੈਂ ਇੱਥੇ ਹੀ ਆ ਜੇ 2-3 ਘੰਟੇ, ਜੇ ਤੁਹਾਨੂੰ ਯਾਦ ਆਵੇ ਜਾਂ ਮੁੜ ਕੇ ਦੱਸਿਓ, ਕਿਉਂਕਿ ਵਿੱਚ ਆਪਾਂ ਲਾ ਦਿਆਂਗੇ, ਕਈ ਵਾਰੀ ਕੋਈ ਮਦਦ ਕਰਨ ਵਾਲਾ ਆ ਜਾਂਦਾ। ਤੇ ਇਹ ਫਿਰ ਇੱਥੇ ਤਾਂ ਮਤਲਬ ਪੂਰਾ ਜਿੱਦਾਂ ਪਰਿਵਾਰ ਰਹਿੰਦੇ ਨੇ ਉੱਦਾਂ ਪਰਿਵਾਰ ਵਾਂਗੂ ਘਰ ਸੀਗਾ ਇਹ।
ਹਾਂਜੀ ਹਾਂਜੀ।
ਤਾਂ ਇਹ ਮਾਤਾ ਆਪ ਵੀ ਦਿਹਾੜੀ ਕਰਦੇ ਨੇ, ਦੋ ਬੱਚੇ ਨੇ ਕਹਿੰਦੇ ਵੀ ਉਹ ਵੀ ਦਿਹਾੜੀ ਕਰਦੇ ਨੇ, ਇੱਕ ਗੁੱਡੀ ਵਿਆਹੀ ਹੈ। ਤੇ ਇਹ ਤੁਹਾਨੂੰ ਮੈਂ ਸਮਝਾਵਾਂ ਵੀ ਆਹ ਜਿਹੜੀ ਜਗ੍ਹਾ ਖਾਲੀ ਹੈ, ਇੱਥੇ ਵੀ ਇੱਕ ਕਮਰਾ ਸੀਗਾ, ਉਹ ਪੱਕਾ ਕਮਰਾ ਸੀਗਾ ਕਿ ਬਾਲਿਆਂ ਵਾਲਾ ਸੀਗਾ? ਉਹ ਵੀ ਬਾਲਿਆਂ ਵਾਲਾ ਸੀਗਾ। ਆਹ ਇੱਧਰੋਂ ਪਿੱਛੋਂ ਦੇਖੋ, ਰਾਵੀ ਨੇ ਜਦੋਂ ਮਾਰ ਮਾਰੀ ਹੈ ਤੇ ਇੱਥੇ ਕਮਰਾ ਆਹ ਵਾਲਾ ਸੀਗਾ, ਇਹ ਕਮਰਾ ਪੂਰੀ ਤਰ੍ਹਾਂ ਢਹਿ ਗਿਆ ਇੱਥੇ, ਇਹਦਾ ਤਾਂ ਕੋਈ ਨਾਮੋ ਨਿਸ਼ਾਨ ਨਹੀਂ ਰਿਹਾ। ਤੇ ਪਿਛਲੇ ਪਾਸੋਂ ਦੇਖੋ ਵੀ ਉਹ ਵੀ ਕੰਧਾਂ ਉਖੜ ਗਈਆਂ ਨੇ, ਛੱਤ ਪਤਾ ਨਹੀਂ ਕਿਹੜੇ ਵੇਲੇ ਡਿੱਗ ਪੈਣੀ ਆ, ਪਿਛਲੀਆਂ ਕੰਧਾਂ ਦੇ ਵਿੱਚ ਵੀ ਤਰੇੜਾਂ ਆ ਗਈਆਂ ਨੇ। ਇੱਧਰੋਂ ਵੀ ਇੱਕ ਵਾਰੀ ਜ਼ਰੂਰ ਦਿਖਾ ਦਿਓ। ਇਹ ਸਮਝਾ ਮੈਂ ਤੁਹਾਨੂੰ ਇਸ ਕਰਕੇ ਰਿਹਾ ਵਾਂ ਵੀ ਤੁਹਾਨੂੰ ਚੰਗੀ ਤਰ੍ਹਾਂ ਅਸੀਂ ਵਿਦ ਪ੍ਰੂਫ ਦਿਖਾ ਦਈਏ। ਕਈ ਵਾਰੀ ਬਹੁਤ ਲੋਕ ਇਤਰਾਜ਼ ਵੀ ਕਰਦੇ ਵੀ ਤੁਸੀਂ ਚੰਗੀ ਤਰ੍ਹਾਂ ਦਿਖਾਉਂਦੇ ਨਹੀਂ, ਚੰਗੀ ਤਰ੍ਹਾਂ ਦਿਖਾਓ, ਇਹਨਾਂ ਦਾ ਮੋਬਾਈਲ ਨੰਬਰ ਵੀ ਦਿਆ ਕਰੋ ਥੱਲੇ, ਕਿਉਂਕਿ ਇਹਨਾਂ ਦੀ ਕਈ ਵਾਰੀ ਮਦਦ ਕਰਨ ਵਾਲੇ ਲੋਕ ਬਹੁਤ ਹੁੰਦੇ ਨੇ। ਇਹ ਹਾਲਾਤ ਨੇ। ਤੇ ਇਹ ਸਾਹਮਣੇ ਦੇਖੋ ਤਰੇੜ ਕਿੱਡੀ ਮੋਟੀ ਆਈ ਪਈ ਹੈ ਵੀ ਆਰ ਪਾਰ ਦਿਸਣਾ ਸ਼ੁਰੂ ਹੋ ਗਿਆ, ਬਾਲੇ ਪਤਾ ਨਹੀਂ ਕਿਹੜੇ ਵੇਲੇ ਥੱਲੇ ਡਿੱਗ ਪੈਣੇ ਆ। ਰਸੋਈ ਦਾ ਹਾਲ ਇਸ ਵੇਲੇ ਪੂਰਾ ਬੁਰਾ ਹੋ ਗਿਆ। ਤਾਂ ਇਹ ਕਹਿ ਲਓ ਵੀ ਇਹ ਹੁਣ ਇਹ ਘਰ ਰਹਿਣ ਲਾਇਕ ਨਹੀਂ ਰਿਹਾ, ਇਹ ਸਿਰਫ ਹੁਣ ਇੱਕ ਖਾਲੀ ਪਲਾਟ ਬਣ ਕੇ ਰਹਿ ਗਿਆ। ਇਹ ਖਾਲੀ ਪਲਾਟ ਹੈ, ਇਹਦੇ ਵਿੱਚ ਹੁਣ ਕੋਈ ਰਹਿ ਨਹੀਂ ਸਕਦਾ। ਇਹ ਹੜ੍ਹਾਂ ਦੀ ਬਾਅਦ ਦੇ ਇਫੈਕਟ ਹੁੰਦੇ ਆ। ਬਹੁਤ ਸਾਰੇ ਲੋਕ ਆਉਂਦੇ ਆ, ਫੋਟੋਆਂ ਖਿਚਾ ਕੇ ਚਲੇ ਜਾਂਦੇ ਨੇ, ਪਾਣੀ ਵੇਖ ਕੇ ਚਲੇ ਜਾਂਦੇ ਨੇ, ਰੀਲਾਂ ਬਣਾਉਂਦੇ ਨੇ, ਸਟ੍ਰੀਕਾਂ ਬਣਾਉਂਦੇ ਨੇ। ਇਹ ਚੀਜ਼ਾਂ ਤੁਹਾਨੂੰ ਪਾਣੀ ਲੱਥਣ ਤੋਂ ਬਾਅਦ ਦਿਸਣਗੀਆਂ ਕਿ ਇਹ ਅਸਲ ਹਾਲਾਤ ਹੜ੍ਹਾਂ ਦੇ ਕੀ ਹੁੰਦੇ ਨੇ। ਇਹ ਮਾਤਾ ਜੀ ਨੇ, ਇਹ ਮਾਤਾ ਦਾ ਆਪਣਾ ਘਰ ਹੈ। ਇਹ ਇੱਥੇ ਦੋ ਬੱਚੇ ਕਹਿੰਦੇ ਵੀ ਇਹਨਾਂ ਦੇ ਹੈਗੇ ਨੇ, ਦਿਹਾੜੀ ਧੱਪਾ ਕਰਕੇ ਇਹ ਟਾਈਮ ਸਾਰਦੇ ਨੇ, ਟਾਈਮ ਪਾਸ ਕਰਦੇ ਨੇ। ਤੇ ਇਹ ਹਾਲਾਤ ਜਿਹੜੇ ਆ ਹੁਣ ਇਹਨਾਂ ਦੇ ਬਹੁਤ ਜ਼ਿਆਦਾ ਬੁਰੇ ਹੋ ਗਏ ਨੇ। ਇਹ ਪੂਰਾ ਵਧੀਆ ਸੀਗਾ ਜੀ, ਜਿੱਦਾਂ ਰਹਿਣ ਲਾਇਕ ਸੀਗਾ ਮਕਾਨ?
ਹਾਂਜੀ, ਇੱਥੇ ਰਹਿੰਦੇ ਰਹੇ ਆ। ਇਹ ਪਾਣੀ ਤੋਂ ਬਾਅਦ ਇਹ ਹਾਲਾਤ ਬਣ ਗਏ ਇਹਨਾਂ ਦੇ।
ਤੁਹਾਡੇ ਪਿੰਡ 'ਚ ਕਿੰਨੇ ਕੁ ਘਰ ਹੋਣਗੇ ਜਿਹੜੇ ਇਦਾਂ ਤਬਾਹ?
ਘੱਟੋ ਘੱਟ 5-7 ਘਰ ਹੈਗੇ ਆ ਸਰ।
ਹੈਗੇ ਜਿਹੜੇ ਪੂਰੀ ਤਰ੍ਹਾਂ?
ਹਾਂਜੀ, ਜਿਨ੍ਹਾਂ ਨੂੰ ਸਾਰਾ ਰੋੜ ਕੇ ਲੈ ਗਿਆ ਪਾਣੀ। ਰਾਵੀ ਬਹੁਤ ਮਾੜਾ ਕੰਮ ਕੀਤਾ, ਜੋ ਵੀ ਹੈਗਾ ਸਭ ਲੈ ਗਿਆ ਰੋੜ ਕੇ। ਮਾੜਾ ਬੰਦਾ ਬਣਾ ਵੀ ਸਕਦਾ ਨਹੀਂ ਜਿੱਦਾਂ ਦੇ ਹਾਲਾਤ ਬਣ ਗਏ।
ਠੀਕ ਹੈ ਬਾਈ, ਠੀਕ ਹੈ ਜੀ। ਤਾਂ ਇਹ ਹਾਲਾਤ ਨੇ, ਇਹ ਹੜ੍ਹਾਂ ਤੋਂ ਬਾਅਦ ਦੀਆਂ ਤਸਵੀਰਾਂ ਨੇ ਜਿਹੜੀਆਂ ਹੁਣ ਸਾਹਮਣੇ ਆ ਰਹੀਆਂ ਨੇ। 2-2 ਫੁੱਟ ਥੱਲੇ ਗਾਰ ਚੜ੍ਹ ਗਈ ਹੈ, ਇੱਕ ਕਮਰਾ ਢਹਿ ਗਿਆ, ਦੂਸਰਾ ਢਹਿਣ ਦੇ ਕਿਨਾਰੇ ਦੇ ਉੱਪਰ ਆ, ਰਸੋਈ ਪੂਰੀ ਤਰ੍ਹਾਂ ਨਸ਼ਟ ਹੋ ਚੁੱਕੀ ਹੈ ਤੇ ਹੁਣ ਇਹ ਪਰਿਵਾਰ ਜਿਹੜਾ ਵਾ ਕਿਸੇ ਦੇ ਘਰੇ ਰਹਿਣ ਦੇ ਲਈ ਮਜਬੂਰ ਹੈ।